ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਤੂਫਾਨ ਸਿੰਘ ਨੂੰ ਰਿਹਾ ਕਰ ਦਿੱਤਾ ਗਿਆ ਹੈ, ਜਿੱਥੇ ਉਹਨਾਂ ਦਾ ਸਮਾਂ ਪੰਜ ਵਜੇ ਦਾ ਦੱਸਿਆ ਜਾ ਰਿਹਾ ਸੀ ਤੇ ਹੁਣ ਜਿਹੜੀ ਹੈ ਪਹਿਲਾਂ ਹੀ ਰਿਹਾਈ ਮਿਲ ਚੁੱਕੀ ਹੈ। ਤੁਸੀਂ ਦੇਖਿਆ ਕਿ ਕੱਲ ਕਿਸ ਤਰੀਕੇ ਦੇ ਨਾਲ ਅਜਨਾਲਾ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਪਹੁੰਚਦੇ ਨੇ, ਉਹਨਾਂ ਦੇ ਸਮਰਥਕ ਪਹੁੰਚਦੇ ਨੇ, ਬੰਦੂਕਾਂ, ਤਲਵਾਰਾਂ, ਹਥਿਆਰ ਲੈ ਕੇ ਪਹੁੰਚ ਜਾਂਦੇ ਨੇ। ਤਾਂ ਜਿੱਥੇ ਪੁਲਿਸ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਚਕਾਰ ਗੱਲਬਾਤ ਵੀ ਹੁੰਦੀ ਹੈ, ਥਾਣੇ ਦੇ ਵਿੱਚ ਬਿਠਾ ਕੇ ਪੂਰੀ ਗੱਲਬਾਤ ਕੀਤੀ ਜਾਂਦੀ ਹੈ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਪੁਲਿਸ ਨੂੰ ਸਮਾਂ ਵੀ ਦਿੰਦੇ ਨੇ ਕਿ ਇੰਨੇ ਕੁ ਘੰਟਿਆਂ ਤੱਕ ਜਿਹੜੀ ਹੈ ਤੂਫਾਨ ਸਿੰਘ ਦੀ ਰਿਹਾਈ ਹੋ ਜਾਣੀ ਚਾਹੀਦੀ ਹੈ। ਤੇ ਕੱਲ ਜਾਣੀ ਕਿ ਅੱਜ ਜਿਹੜਾ ਵਾ ਭਰੋਸਾ ਦਿੱਤਾ ਜਾਂਦਾ ਪੁਲਿਸ ਦੇ ਵੱਲੋਂ ਜਿਹੜੀ ਰਿਹਾਈ ਹੋ ਜਾਏਗੀ, ਜਿੱਥੇ ਕਿ ਸਮਾਂ ਜਿਹੜਾ ਸ਼ਾਮ ਦਾ ਦੱਸਿਆ ਗਿਆ ਸੀ, ਪਰ ਹੁਣੇ ਜਿਹੜੀ ਰਿਹਾਈ ਹੋ ਚੁੱਕੀ ਹੈ। ਜਿਹੜੇ ਰਿਹਾਈ ਦੀ ਜਿਹੜੀ ਆ ਲੈਟਰ ਵੀ ਵਾਇਰਲ ਹੋ ਰਿਹਾ, ਲਗਾਤਾਰ ਚਰਚਾ ਦਾ ਵਿਸ਼ਾ ਬਣ ਚੁੱਕਾ ਹੈ ਕਿ ਇਸ ਤਰੀਕੇ ਦੇ ਨਾਲ ਕੱਲ ਮਾਹੌਲ ਤਣਾਅਪੂਰਨ ਸੀ, ਪੁਲਿਸ ਦਾ ਜਿਹੜਾ ਟਾਕਰਾ ਹੋ ਰਿਹਾ ਸੀ, ਪੁਲਿਸ ਤੇ ਵੀ ਜਿਹੜਾ ਲਾਠੀ ਚਾਰਜ ਕੀਤਾ ਗਿਆ। ਤੇ ਜਿਸ ਤੋਂ ਬਾਅਦ ਅੱਜ ਵੱਡੀ ਖਬਰ ਆਂਦੀ ਹੈ ਕਿ ਪੁਲਿਸ ਜਿਹੜੀ ਹੈ ਉਹਨਾਂ ਦੇ ਸਾਹਮਣੇ ਝੁਕ ਤਾਂ ਗਈ, ਪਰ ਹੱਲੇ ਤੱਕ ਰਿਹਾਈ ਨਹੀਂ ਦਿੱਤੀ ਗਈ ਸੀ, ਪਰ ਹੁਣ ਜਿਹੜੀ ਹੈ ਉਹ ਰਿਹਾਈ ਵੀ ਮਿਲ ਚੁੱਕੀ ਹੈ। ਸਮਰਥਕ ਜਿਹੜੇ ਆ ਕਾਫੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀ ਅਜਨਾਲਾ ਦੇ ਵਿੱਚ। ਕੱਲ ਦੀ ਜਿਹੜੀ ਹੈ ਇਹ ਖਬਰ ਵਾਇਰਲ ਹੋ ਰਹੀ ਹੈ ਤੇ ਅੱਜ ਦੱਸ ਦਈਏ ਕਿ ਰਿਹਾਈ ਮਿਲ ਚੁੱਕੀ ਹੈ। ਤੂਫਾਨ ਸਿੰਘ, ਜਿਨ੍ਹਾਂ ਦਾ ਨਾਮ ਲਵਪ੍ਰੀਤ ਸਿੰਘ ਤੂਫਾਨ ਹੈ, ਉਹਨਾਂ ਨੂੰ ਥਾਣੇ ਦੇ ਵਿੱਚੋਂ ਕੱਢ ਲਿਆ ਗਿਆ ਹੈ।
ਤੇ ਨੌਜਵਾਨੀ ਨੂੰ ਇਕਜੁੱਟ ਹੋ ਕੇ, ਕਿਉਂਕਿ ਗੁਲਾਮੀ ਬਹੁਤ ਜ਼ਿਆਦਾ ਆ, ਇਸ ਗੁਲਾਮੀ ਨੂੰ ਆਜ਼ਾਦ ਕਰਾਉਣ ਦੇ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ। ਨੌਜਵਾਨ ਏਦਾਂ ਬਸ ਬੋਲੇ ਸੋਨਿਹਾਲ। ਸੰਜ ਨੌ ਪੁਲਿਸ ਪ੍ਰਸ਼ਾਸਨ ਨੇ ਲੈਂਦਾ, ਬਸ ਧੱਕੇ ਦੇ ਨਾਲ ਸਾਰਾ ਕੁਝ ਕੀਤਾ ਵਾ ਤੇ ਜਿੱਥੇ ਸੰਗਤਾਂ ਇਕੱਠੀਆਂ ਹੋ ਜਾਣ ਉੱਥੇ। ਬਸ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ, ਸਾਰਿਆਂ ਦਾ ਧੰਨਵਾਦ। ਹਾਂਜੀ ਹਾਂਜੀ
ਤੁਹਾਡੇ ਨਾਲ ਹੀ ਤੁਹਾਡੇ ਨਾਲ ਪਿੱਛੇ ਹੋ ਕੇ
ਬਿਲਕੁਲ ਹੈ, ਮੇਰਾ ਮੇਰੇ ਕੋਈ ਵੀ ਨਹੀਂ ਉਹਦੇ ਵਿੱਚ ਹੈਗਾ, ਸਾਰਾ ਕੁਝ ਸਾਰਿਆਂ ਨੂੰ ਪਤਾ ਵਾ ਜੋ ਵੀ ਸਿਸਟਮ ਹੋਇਆ ਦਾ ਵਾ। ਬਾਕੀ ਸੰਗਤਾਂ ਨੇ ਬਹੁਤ ਜ਼ਿਆਦਾ ਦਿੱਤਾ ਵਾ ਜ਼ੋਰ, ਸਾਰਿਆਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਭਾਈ ਸਾਹਿਬ ਦਾ ਧੰਨਵਾਦ।
ਤੁਹਾਨੂੰ ਰਿਹਾ ਹੈ, ਪੂਰਾ ਰਿਹਾ ਹੈ। ਪਰ ਜਿਸ ਤਰ੍ਹਾਂ ਦਾ ਇਹ ਵਤੀਰਾ ਪੁਲਿਸ ਨੇ ਕੀਤਾ ਹੈ, ਕਿਆ ਇਹ ਪੁਲਿਸ ਜਾਇਜ਼?
ਮੇਰੇ ਨਹੀਂ, ਮੇਰਾ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਆ, ਸਾਰਾ ਕੁਝ ਉਹ ਸਿੱਖ ਕੌਮ ਦੇ ਜਰਨੈਲ ਆ ਤੇ ਜਰਨੈਲ ਚੜ੍ਹਦੀ ਕਲਾ ਚ ਵਾ। ਬਸ
ਜੇਲ੍ਹ ਦੇ ਵਿੱਚ ਕਿਸ ਤਰੀਕੇ ਨਾਲ ਸਲੂਕ ਰਿਹਾ?
ਜੇਲ੍ਹ ਚ ਠੀਕ ਹੁੰਦਾ, ਜੇਲ੍ਹ ਤੁਹਾਨੂੰ ਪਤਾ ਕਿੱਦਾਂ ਦੀ ਹੁੰਦੀ ਆ, ਜੇਲ੍ਹ ਜਿੱਦਾਂ ਜੇਲ੍ਹ ਹੁੰਦੀ, ਜੇਲ੍ਹ ਵਾਲਾ ਸਿਸਟਮ ਜੇਲ੍ਹ ਨਾਲ
ਵੱਲੋਂ ਕਿਹਾ ਜਾ ਰਿਹਾ ਹੈ ਕਿ ਤਸ਼ੱਦਦ ਕੀਤੀ ਜਾ ਰਹੀ ਹੈ।
ਉਹ ਤੇ ਫਿਰ ਹੋਣਾ ਹੀ ਆ, ਫਿਰ ਜੇਲ੍ਹ ਫਿਰ ਘਰ ਦਾ ਥੋੜਾ ਕੰਮ ਹੁੰਦਾ ਵਾ ਫਿਰ, ਠੀਕ ਆ ਜੀ। ਗੁਲਾਮੀ ਦਾ ਅਹਿਸਾਸ ਤੇ ਕਰਾਉਣਾ ਹੀ ਆ ਆਪਾਂ, ਗੁਲਾਮ ਆ ਸਿੱਖ ਕੌਮ।